ਸਾਡੇ ਨਾਲ ਖਾਂਬਰੇ ਤੋਂ ਵਾਈਸ ਪ੍ਰਿੰਸੀਪਲ ਜੀਪੀ ਸਿੰਘ ਨੇ ਔਰ ਜੋ ਪੰਜਾਬ ਸਰਕਾਰ ਵੱਲੋਂ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ, ਉਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਪਾਇਲਟ ਪ੍ਰੋਜੈਕਟ ਪ੍ਰੋਜੈਕਟ ਜਿਹੜਾ ਹੈ ਕਿ
ਸਰ, ਇਹ ਇਸ ਤਰ੍ਹਾਂ ਹੈਗਾ ਜੀ, ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਅਧੀਨ ਪੰਜਾਬ ਦੇ ਚਾਲੀ ਸਕੂਲਾਂ ਨੂੰ ਇਹ ਜਿਹੜੇ ਅਹ, ਸਿੱਖਿਆ ਹੁਨਰ ਐਚਐਸਐਸ ਅਸੀਂ ਬੋਲਦੇ ਇਹਨਾਂ ਨੂੰ, ਉਹ ਦਿੱਤੇ ਗਏ ਨੇ, ਜਿਹਦੇ ਵਿੱਚ ਜਲੰਧਰ ਦੇ ਦੋ ਸਕੂਲ ਨੇ, ਇੱਕ ਹੈਗਾ ਫਿਲੌਰ ਦਾ, ਦੂਜਾ ਸਾਡਾ ਜੀ। ਸਾਡੇ ਕੋਲ ਪਹਿਲਾਂ ਬਿਊਟੀ ਦਾ ਇੱਕ ਸਬਜੈਕਟ ਚੱਲਦਾ ਸੀਗਾ। ਹੁਣ ਇਹ ਸਬਜੈਕਟ ਹਟਾ ਕੇ ਇਹਨਾਂ ਨੇ ਕੀ ਕੀਤਾ ਕਿ ਬਿਊਟੀ ਪੂਰਾ ਕੋਰਸ ਸ਼ੁਰੂ ਕਰਤਾ। ਜਿੱਦਾਂ ਸਾਡਾ ਹੁੰਦਾ ਵੋਕੇਸ਼ਨ ਦਾ, ਆਰਟਸ ਦਾ, ਬੈਂਕਿੰਗ ਦਾ, ਇੰਸ਼ੋਰੈਂਸ ਦਾ, ਇਹ ਕੋਰਸ ਚੱਲਦੇ ਨੇ, ਪੂਰਾ ਕੋਰਸ ਸ਼ੁਰੂ ਕਰ ਦਿੱਤਾ। ਇਹਦੇ ਵਿੱਚ ਕੀ ਹੈਗਾ, ਹੁਣ ਬੱਚੇ ਪੂਰਾ ਕੋਰਸ ਇਹਦੇ ਅੰਦਰ ਸੱਤ ਸਬਜੈਕਟ ਪੜ੍ਹਨਗੇ ਔਰ ਬੱਚਿਆਂ ਨੂੰ ਸੈਲਫ ਡਿਫੈਂਸ ਕਰਨ ਵਾਸਤੇ ਬੱਚੇ ਆਪਣਾ ਮਤਲਬ ਕੱਲ੍ਹ ਨੂੰ ਬਿਊਟੀ ਪਾਰਲਰ ਖੋਲ ਸਕਦੇ ਆ, ਆਪਣਾ ਸੈਲੂਨ ਖੋਲ ਸਕਦੇ ਆ। ਸਰਕਾਰ ਪੂਰੀ ਹੈਲਪ ਕਰੇਗੀ ਇਹਨਾਂ ਦੀ ਆਫਟਰ ਕੋਰਸ ਤੋਂ ਬਾਅਦ, ਤੇ ਬੱਚੇ ਆਪਣਾ ਸੈਲਫ ਡਿਪੈਂਡ ਖੜੇ ਹੋ ਸਕਦੇ ਨੇ। ਉਹਦੇ ਚ ਨੋ ਡਾਊਟ ਇਹ ਨਹੀਂ ਹੈ ਵੀ ਇਕੱਲੇ ਅਸੀਂ ਗਰਲਸ ਦਾ ਹੀ ਹੈ, ਇਹ ਬੁਆਏਜ਼ ਵਿੱਚ ਐਡਮਿਸ਼ਨ ਲੈ ਸਕਦੇ ਆ। ਹਾਂਜੀ, ਇਹ ਦੋ ਕੋਰਸ ਸ਼ੁਰੂ ਕੀਤੇ ਨੇ ਜੀ ਸਾਡੇ ਸਰਕਾਰ ਨੇ। ਇੱਕ ਹੈਗਾ ਬਿਊਟੀ ਐਂਡ ਵੈਲਨੈਸ ਦਾ, ਦੂਸਰਾ ਹੈਗਾ ਸੀ ਆਪਣਾ ਇੰਸ਼ੋਰੈਂਸ ਬੈਂਕਿੰਗ ਤੋਂ ਜੀ। ਹਾਂਜੀ, ਬੀ ਐਫ ਐਸ ਆਈ ਬੋਲਦੇ ਸੀ ਉਹਨਾਂ ਨੂੰ।
ਇਹ ਸਾਰੀ ਜਿਹੜੀ ਇਸ ਚੀਜ਼ ਦੀ ਨੌਲੇਜ ਇੱਥੇ ਸਕੂਲ 'ਚ ਹੀ ਦਿੱਤੀ?
ਬਿਲਕੁਲ, ਸਕੂਲ ਦਿੱਤੀ ਗਈ ਸੀ। ਇਹਦਾ ਉਦਘਾਟਨ ਫਾਰਮਲੀ ਹੋ ਚੁੱਕਾ ਹੈ, ਅੱਜ ਉਦਘਾਟਨ ਹੋ ਰਿਹਾ ਜੀ ਇਹਦਾ। ਔਰ ਇਹਦੇ ਪੀਟੀਐਮ ਅਸੀਂ ਕਰ ਚੁੱਕੇ ਹਾਂ, ਪਿੰਡ ਦੇ ਪਤਵੰਤੇ ਸੱਜਣਾਂ ਨੂੰ, ਡੀਅਰ ਪੇਰੈਂਟਸ ਨੂੰ, ਬੱਚਿਆਂ ਨੂੰ ਸਾਰਾ ਅਸੀਂ ਇਹਦੇ ਬਾਰੇ ਦੱਸ ਗਿਆ ਔਰ ਅਸੀਂ ਗਰੰਟੀ ਦਿੱਤੀ ਹੈਗੀ ਆਪਣੀ ਸਰਕਾਰ ਨੂੰ, ਆਪਣੇ ਡਿਪਾਰਟਮੈਂਟ ਨੂੰ, ਅਸੀਂ ਇਹ ਕੋਰਸ ਸ਼ੁਰੂ ਕਰਕੇ ਦਿਖਾਵਾਂਗੇ। ਮਿਨੀਮਮ ਅਸੀਂ ਪੱਚੀ ਬੱਚਿਆਂ ਦਾ ਟਾਰਗੇਟ ਆ ਸਾਡਾ, ਅਸੀਂ ਐਡਮਿਟ ਕਰਾਂਗੇ ਜੀ ਇਹ ਬੱਚੇ।
ਮਤਲਬ ਆਪਣੇ ਖਾਂਬਰੇ ਦਾ ਜਿਹੜਾ ਸਕੂਲ ਹੈ ਜਲੰਧਰ ਦੇ ਵਿੱਚ, ਇਹ ਪਹਿਲਾ ਸਕੂਲ ਹੈ ਜਿੱਥੇ ਇਹ ਇਹ ਚੱਲ ਅ, ਲਾਗੂ ਹੈ?
ਹਾਂ, ਇਹ ਸਰ ਖਾਂਬਰੇ ਦਾ ਪਹਿਲਾ ਸਕੂਲ ਹੈ। ਜਲੰਧਰ ਦੇ ਵਿੱਚ ਹੈ ਹੀ ਦੋ ਸਕੂਲ ਨੇ, ਇੱਕ ਫਿਲੌਰ ਦੱਸਿਆ ਮੈਂ ਤੁਹਾਨੂੰ ਜੀ, ਇੱਕ ਸਾਡਾ ਜਲੰਧਰ ਦੇ ਵਿੱਚ, ਸਾਡਾ ਤਹਿਸੀਲ ਜਲੰਧਰ ਦਾ ਇੱਕੋ ਸਕੂਲ ਹੈ ਇਹ ਵਾ।
ਧੰਨਵਾਦ। ਸਾਡੇ ਨਾਲ ਲੱਕੀ ਦਾਦਰਾ ਜੀ ਨੇ, ਅ, ਜੋ ਕਿ ਆਪਣਾ ਆਮ ਆਦਮੀ ਪਾਰਟੀ ਦੇ ਇੱਕ ਲੀਡਰ ਨੇ ਤੇ ਇਹਨਾਂ ਦੇ ਵਾਈਫ ਕਾਉਂਸਲਰ ਵੀ ਨੇ, ਮਨਜੀਤ ਮਨਜੀਤ ਕੌਰ ਜੀ। ਅ, ਭਾਜੀ, ਜਿਹਦਾ ਪੰਜਾਬ ਸਿੱਖਿਆ ਕ੍ਰਾਂਤੀ ਭਗਵੰਤ ਮਾਨ ਸਾਹਿਬ ਨੇ ਸ਼ੁਰੂ ਕੀਤਾ, ਇਹ ਇਹਦੇ ਵਿੱਚ ਤੁਸੀਂ ਥੋੜਾ ਜਿਹਾ ਆਪਣੀ ਵਿਚਾਰ ਦੱਸਿਓ।
ਪਹਿਲਾਂ ਤਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ thank you ਕਰਦਾ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਤੇ ਮੈਡਮ ਰਾਜਵਿੰਦਰ ਕੌਰ ਜੀ ਥਿਆੜਾ ਜੀ, ਜਿਨ੍ਹਾਂ ਦੀ ਅਗਵਾਈ ਵਿੱਚ ਅਸੀਂ ਅ, ਸਾਡੇ ਮੈਡਮ ਮਨਜੀਤ ਕੌਰ ਜੀ, ਸਾਡੇ ਸਕੂਲ ਦੇ ਸਟਾਫ, ਸਾਰੇ ਖਾਂਬਰਾ ਸਕੂਲ ਦਾ ਸਟਾਫ ਤੇ ਸਾਡੇ ਜਿੰਨੇ ਖਾਂਬਰਾ ਅ, ਨਗਰ ਨਿਵਾਸੀ ਹੈ, ਉਹਨਾਂ ਨੂੰ ਵਧਾਈ ਦਿੰਦਾ ਅੱਜ ਦੇ ਸਮਾਗਮ ਲਈ। ਤੇ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ। ਤੇ ਬਾਕੀ ਇਹ ਵੀ ਇਦਾਂ ਵੀ ਆਉਣ ਵਾਲੇ ਟਾਈਮ ਵਿੱਚ ਅ, ਸਾਡੀ ਸਰਕਾਰ
ਇਹ ਬ- ਬੱਚਿਆਂ ਲਈ ਵਧੀਆ ਨਾ ਜੀ, ਪੜ੍ਹਾਈ ਤੋਂ ਬਾਅਦ ਨਾਲ ਹੀ ਕੰਮ, ਮਤਲਬ ਕਿ ਜੇ ਕੋਈ ਬਿਊਟੀ ਦਾ ਸਿੱਖਣਾ ਚਾਹੁੰਦਾ।
ਸੈਲਫ, ਜਿੱਦਾਂ ਸਰ ਉਹਨਾਂ ਨੇ ਦੱਸਿਆ ਵੀ ਸੈਲਫ ਡਿਫੈਂਸ ਦਾ ਉਹਨਾਂ ਨੂੰ ਇੱਕ ਆਦਤ ਬਣ ਜੂਗੀ ਉਹਨਾਂ ਦੀ ਜੀ। ਤੇ ਬਾਕੀ ਆਉਣ ਵਾਲੇ ਟਾਈਮ 'ਚ ਵੀ ਸਾਰਾ ਇਦਾਂ ਹੀ ਅਸੀਂ ਯਤਨ ਕਰਦੇ ਰਵਾਂਗੇ ਬੱਚਿਆਂ ਦੇ ਸਟੱਡੀ ਲਈ, ਬੱਚਿਆਂ ਦੇ ਰੋਜ਼ਗਾਰ ਲਈ।
ਧੰਨਵਾਦ।
ਆ ਰਹੀ ਹੈ, ਆ ਰਹੀ ਮੈਮ। ਹਾਂਜੀ ਹਾਂਜੀ। ਦੇਖਿਓ ਮੈਡਮ, ਇੱਧਰ ਦੇਖਿਓ।
Senior Secondary School Jamsher Khas, D S M, member of Punjab Meena ji, principal Nehru garden. ਇਹਨਾਂ ਤੋਂ ਇਲਾਵਾ ਸ੍ਰੀ ਮਨਦੀਪ ਸਿੰਘ ਰੌਕੀ, ਸ੍ਰੀ ਰਾਮ ਅਵਤਾਰ ਤੇ ਹੋਰ ਬਹੁਤ ਸਾਰੇ ਪਤਵੰਤੇ ਜਿਹੜੇ ਸੱਜਣ ਆ, ਇੱਥੇ ਪਧਾਰੇ ਹਨ। ਸਾਡੇ ਇਲਾਕੇ ਦੇ ਕਾਉਂਸਲਰ ਮੈਡਮ ਮਨਜੀਤ ਕੌਰ ਜੀ, ਉਹਨਾਂ ਦੇ ਹੱਥ।
ਮੈਂ ਕਾਗਜ਼ ਦੀ ਬੇੜੀ ਰੱਬਾ, ਤੂੰ ਮੈਨੂੰ ਪਾਰ ਲਗਾਇਆ।
ਇੱਧਰ ਦੀ।
ਸ਼ੁਕਰ ਕਰਾਂ ਕਰਾਂ, ਮੈਂ ਜੋ ਮੰਗਿਆ ਸੋ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ ਜ਼ਿੰਦਗੀ। ਬਸ ਇੰਨਾ ਬਖਸ਼ ਦੇ, ਬਸ ਇੰਨਾ ਬਖਸ਼ ਦੇ, ਹੁਨਰ ਦਾਤਿਆ।
ਵਾਲੀ ਸ਼ਾਮ ਵੇ ਮੁੰਡਿਆ, ਸੰਦਲੀ ਸੰਦਲੀ ਨੈਣਾਂ ਵਿੱਚ ਤੇਰਾ ਨਾਮ ਵੇ ਮੁੰਡਿਆ, ਸੰਦਲੀ ਸੰਦਲੀ ਨੈਣਾਂ ਵਿੱਚ ਤੇਰਾ ਨਾਮ ਵੇ ਮੁੰਡਿਆ, ਸੰਦਲੀ ਨੈਣਾਂ ਦੇ ਵਿੱਚ ਛੱਲੇ, ਤੇਰੇ ਬਿਨਾਂ ਅਸੀਂ ਕੱਲੇ, ਪਾ ਲੈ ਬਾਵਾਂ ਵਿੱਚ ਬਾਵਾਂ, ਧੁੱਪਾਂ ਬਣ ਜਾਣ ਛਾਵਾਂ।
ਉਹਦਾ ਰੀਜ਼ਨ ਹੈ ਹੋਈ ਹੈ ਕਿ ਜੇ ਸਰਕਾਰੀ ਸਕੂਲਾਂ ਨੂੰ ਅਸੀਂ ਖਤਮ ਕਰਾਂਗੇ ਤੇ ਸਾਡੇ ਪ੍ਰਾਈਵੇਟ ਸਕੂਲ ਜਿਹੜੇ ਆ, ਉਹ ਵਧਣ ਫੁੱਲਣਗੇ। ਤੋ ਐਜੂਕੇਸ਼ਨ ਸਿਸਟਮ ਦੇ ਵਿੱਚ ਸਾਡੇ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਸਭ ਤੋਂ ਵੱਧ ਪੜ੍ਹੇ ਲਿਖੇ ਟੀਚਰ, ਪ੍ਰਾਈਵੇਟ ਸਕੂਲਾਂ ਨਾਲੋਂ ਵੀ ਵੱਧ ਪੜ੍ਹੇ ਟੀਚਰ, ਐਕਸਪੀਰੀਅੰਸ, ਕਈ ਕੰਪੀਟੀਸ਼ਨ ਪਾਸ ਕਰਕੇ ਇੱਥੇ ਨੌਕਰੀਆਂ ਕਰ ਰਹੇ ਨੇ ਔਰ ਸਭ ਤੋਂ ਵਧੀਆ ਪੜ੍ਹਾਈ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀ ਆ ਹੋ ਰਹੀ ਆ। ਪ੍ਰਾਈਵੇਟ ਸਕੂਲਾਂ ਦੇ ਵਿੱਚ
ਗੱਡੀ ਤੇ ਪੰਜਾਬ ਘੁਮਾ ਦੇ ਹਾਣੀਆਂ ਵੇ, ਮੈਨੂੰ ਗੱਡੀ ਤੇ ਪੰਜਾਬ ਘੁਮਾ ਦੇ ਹਾਣੀਆਂ।
ਗੱਲ ਸੁਣ ਹੁਸਨ ਦੀਏ ਸਰਕਾਰੇ, ਹੌਲੀ ਰਾਵਤ ਨਖਰੇ ਭਾਰੇ। ਨੀ ਗੱਲ ਸੁਣ ਹੁਸਨ ਦੀਏ ਸਰਕਾਰੇ, ਹੌਲੀ ਰਾਵਤ ਨਖਰੇ ਭਾਰੇ, ਸਾਡੀ ਕਾਹਦੀ ਐ ਸਰਦਾਰ।
ਹੈਲੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਅਹ ਸਾਡੇ ਵੱਲੋਂ ਤੇ ਸਾਡੇ ਅਹ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਮੈਡਮ ਰਾਜਵਿੰਦਰ ਕੌਰ ਜੀ ਥਿਆੜਾ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਤੇ ਸਾਰੇ ਖਾਂਬਰਾ ਨਿਵਾਸੀ, ਸੀਨੀਅਰ ਸੈਕੰਡਰੀ ਸਕੂਲ ਖਾਂਬਰਾ ਦੇ ਅਹ, ਅਧਿਆਪਕ ਦਾ ਸਮੂਹ ਸਟਾਫ ਤੇ ਸਾਰੇ ਜਿੰਨੇ ਆਏ ਹੋਏ ਇੱਥੇ ਸਾਹਿਬਾਨ, ਮੈਡਮ, ਸਾਡੀਆਂ ਭੈਣਾਂ, ਸਾਰਿਆਂ ਦਾ ਮੈਂ ਇੱਕ ਵਾਰੀ ਇਸ ਸਮਾਗਮ ਤੇ ਸਾਰਿਆਂ ਨੂੰ ਵਧਾਈ ਦਿੰਦਾ ਜੀ। ਤੇ ਜਿਹੜਾ ਅ, ਉਪਰਾਲਾ ਸਾਡੀ ਸਰਕਾਰ ਆਮ ਆਦਮੀ ਪਾਰਟੀ ਨੇ ਕੀਤਾ, ਬੇਸਿਕ ਢਾਂਚਾ, ਜੋ ਵੀ ਸਾਡੀਆਂ ਮੁੱਢਲੀਆਂ ਸਾਡੀਆਂ ਜਿਹੜੀਆਂ ਬੇਸ ਆ ਜੀ ਸਾਡਾ ਸਿੱਖਿਆ ਤੇ ਅ, ਸਿਹਤ, ਉਹਨਾਂ ਤੇ ਪੂਰਾ ਜ਼ੋਰ ਦਿੱਤਾ ਹੈ। ਅਸੀਂ ਅੱਗੇ ਆਉਣ ਵਾਲੇ ਟਾਈਮ 'ਚ ਵੀ ਸਾਡੀ ਸਰਕਾਰ ਇਹਦੇ ਪ੍ਰਤੀ ਕੰਮ ਕਰਦੇ ਰਹਿਣਗੇ ਜੀ। ਧੰਨਵਾਦ।
ਅਸਾਂ ਨਿਭਾਈ ਕੌਣ, ਹੱਥ ਤਖਤ ਦੇ ਪੂਰੀਆਂ ਨੂੰ ਬੁੱਲ ਤਗਾਉਂਦੇ ਕੌਣ? ਇੱਕ ਉੱਡਣ ਤਿੱਤਰ ਖੰਭੀਆਂ ਜੋ ਅੱਗ ਕਲੇਜੇ ਲਾਉਣ, ਇੱਕ ਉੱਡਣ ਤਿੱਤਰ ਖੰਭੀਆਂ ਜੋ ਅੱਗ ਕਲੇਜੇ।
ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਜਿਸ ਮੁਹਿੰਮ ਤਹਿਤ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖਾਂਬਰਾ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਪਹਿਲਾਂ ਤਾਂ ਮੈਂ ਇਸ ਦਿਨ ਤੇ ਪ੍ਰਿੰਸੀਪਲ ਮਨਦੀਪ ਕੌਰ ਜੀ, ਵਾਈਸ ਪ੍ਰਿੰਸੀਪਲ ਜੀਪੀ ਸਿੰਘ ਜੀ ਤੇ ਸਮੂਹ ਸਟਾਫ ਨੂੰ ਤੇ ਇਸ ਖਾਂਬਰਾ ਦੇ ਜਿੰਨੀਆਂ ਵੀ ਸਨਮਾਨਯੋਗ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਬੱਚਿਆਂ ਦੇ ਪੇਰੈਂਟਸ, ਸਾਡੇ ਬੱਚੇ, ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਕਿ ਅੱਜ ਜੋ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਸੋਚ, ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਸ ਰੰਗਲਾ ਪੰਜਾਬ ਬਣਾਉਣ ਦੀ ਇੱਕ ਕੜੀ ਜੋ ਸਾਡੇ ਸਰਕਾਰੀ ਸਕੂਲ ਨੰਬਰ ਇੱਕ ਬਣ ਰਹੇ ਨੇ। ਇਹ ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਜਦੋਂ ਸੂਬੇ ਦੇ ਬੱਚੇ ਪੜ੍ਹਨਗੇ। ਦੇਸ਼ ਫਿਰ ਤਰੱਕੀ ਕਰਦਾ ਜਦੋਂ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਮਿਲੇ। ਸਟੇਟ ਫਿਰ ਤਰੱਕੀ ਕਰਦਾ ਜਦੋਂ ਬੱਚਿਆਂ ਦੇ ਸਕੂਲ ਵਧੀਆ ਹੋਣ ਤੇ ਬੱਚਿਆਂ ਨੂੰ ਐਜੂਕੇਸ਼ਨ ਵਧੀਆ ਮਿਲੇ। ਸੋ ਇੱਥੇ ਮੈਂ ਅੱਜ ਆ ਕੇ ਬਹੁਤ ਮਾਣ ਮਹਿਸੂਸ ਕਰ ਰਹੀ ਹਾਂ ਤੇ ਬਹੁਤ ਧੰਨਵਾਦ ਵੀ ਕਰਦੇ ਹਾਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ ਦਾ ਕਿ ਉਹਨਾਂ ਦੇ ਉਪਰਾਲੇ ਦੇ ਨਾਲ ਇਹ ਜੋ ਸਰਕਾਰੀ ਸਕੂਲ, ਜਿਨ੍ਹਾਂ ਦੇ ਜਿੱਥੇ ਜਿੱਥੇ ਵੀ ਜ਼ਰੂਰਤਾਂ ਸੀ, ਕਿਤੇ ਕਲਾਸਰੂਮ ਦੀ ਜ਼ਰੂਰਤ ਸੀ, ਕਿਤੇ ਵਾਸ਼ਰੂਮ ਦੀ ਜ਼ਰੂਰਤ ਸੀ, ਕਿਤੇ ਬਾਉਂਡਰੀ ਵਾਲ ਦੀ ਜ਼ਰੂਰਤ ਸੀ, ਜਿੱਥੇ ਜਿੱਥੇ ਸਕੂਲ ਦੇ ਵਿੱਚ ਜੋ ਵੀ ਜ਼ਰੂਰਤਾਂ ਸੀ, ਉਹ ਸਾਡੇ ਮੁੱਖ ਮੰਤਰੀ ਸਾਹਿਬ ਨੇ ਪੂਰੀਆਂ ਕਰ ਦਿੱਤੀਆਂ। ਕੁਛ ਹਜੇ ਰਹਿੰਦੀਆਂ ਵੀ ਹੋਣਗੀਆਂ ਤੇ ਉਹ ਵੀ ਉਹ ਪੂਰੀਆਂ ਕਰਨਗੇ, ਕਿਉਂਕਿ ਜਦੋਂ ਸਾਡੇ ਸੂਬੇ ਨੂੰ ਹੈੱਡ ਜਿਹੜਾ ਉਹ ਵਧੀਆ ਮਿਲਿਆ, ਜਦੋਂ ਮੁੱਖ ਮੰਤਰੀ ਸਾਹਿਬ ਸਹੁੰ ਚੱਕਣ ਦੀ ਗੱਲ ਆਈ ਤੇ ਉਹਨਾਂ ਨੇ, ਦੇਖੋ ਸੋਚ ਦੀ ਗੱਲ ਕਰਨ ਲੱਗੀ ਮੈਂ, ਕਿ ਉਹਨਾਂ ਦਾ ਮਨ ਕੀਤਾ ਕਿ ਮੈਂ ਆਪਣੀ ਜਿਹੜੀ ਸਹੁੰ ਆ ਉਹ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਤੋਂ ਚੱਕਣੀ ਹੈ। ਤੇ ਉਹਨਾਂ ਨੇ ਖਟਕੜ ਕਲਾਂ ਦੀ ਧਰਤੀ ਤੋਂ ਸਹੁੰ ਚੱਕੀ ਸੀ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਉਹ ਰੰਗਲਾ ਪੰਜਾਬ ਬਣਨਾ ਸ਼ੁਰੂ ਹੋ ਗਿਆ। ਸਾਡੀਆਂ ਛੋਟੀਆਂ ਛੋਟੀਆਂ ਬੱਚੀਆਂ ਜਿਹੜੀਆਂ ਅੱਜ ਐਡੀ ਅੱਛੀ ਪਰਫਾਰਮੈਂਸ ਕਰਕੇ ਗਈਆਂ, ਸਰਕਾਰੀ ਸਕੂਲ ਦੇ ਵਿੱਚ ਸਾਡੀਆਂ ਬੱਚੀਆਂ ਦੇ ਵਿੱਚ ਇੰਨਾ ਟੈਲੈਂਟ, ਤੇ ਉਹ ਵੀ ਸਿਹਰਾ ਜਿਹੜਾ ਆ ਉਹ ਟੀਚਰਾਂ ਨੂੰ ਜਾਂਦਾ। ਤੁਹਾਡਾ ਮਕਾਮ ਜਿਹੜਾ ਬਹੁਤ ਉੱਚਾ ਹੈ, ਇਸ ਕਰਕੇ ਇਹ ਵੀ ਵਧਾਈ ਦੇ ਪਾਤਰ ਤੁਸੀਂ ਟੀਚਰ ਹੀ ਹੋ। ਨਾਲ ਜੋੜ ਕੇ ਰੱਖਣਾ, ਖੇਡਾਂ ਵੱਲ ਉਤਸ਼ਾਹਿਤ ਕਰਨਾ ਬਹੁਤ ਮਾਣ ਵਾਲੀ ਗੱਲ ਆ। ਜਿੱਥੇ ਗੱਲ ਕਲਾਸਰੂਮ ਦੀ ਜਾਂ ਵਾਸ਼ਰੂਮ ਦੀ ਜਾਂ ਬਾਉਂਡਰੀ ਵਾਲ ਦੀ ਚੱਲੀ, ਉੱਥੇ ਟੀਚਰਾਂ ਦੀ ਬਹੁਤ ਕਮੀ ਸੀ, ਤਾਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਬਾਰਾਂ ਹਜ਼ਾਰ ਸੱਤ ਸੌ ਕੱਚੇ ਟੀਚਰ ਜਿਹੜੇ ਉਹਨਾਂ ਨੂੰ ਪੱਕੇ ਕੀਤਾ, ਵੀਹ ਹਜ਼ਾਰ ਟੀਚਰਾਂ ਦੀ ਹੋਰ ਭਰਤੀ ਕੀਤੀ। ਜਿੱਥੇ ਜਿੱਥੇ ਪੋਸਟਾਂ ਖਾਲੀ ਸੀ ਉਹ ਭਰਨੀਆਂ ਸ਼ੁਰੂ ਹੋ ਗਈਆਂ ਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਭਰਤੀ ਹੋਏਗੀ। ਪਚਵੰਜਾ ਹਜ਼ਾਰ ਤੋਂ ਵੱਧ ਪੰਜਾਬ ਦੇ ਬੱਚਿਆਂ ਨੂੰ ਢਾਈ ਸਾਲ ਦੇ ਵਿੱਚ ਨੌਕਰੀਆਂ ਮਿਲਣੀਆਂ ਬਹੁਤ ਵੱਡੀ ਗੱਲ ਆ ਇੱਕ, ਇਹ ਮੁੱਖ ਮੰਤਰੀ ਸਾਹਿਬ ਨੇ ਕਰਕੇ ਦਿਖਾਇਆ। ਜਿਵੇਂ ਦੱਸਿਆ, ਸਾਡੇ ਬਹੁਤ ਅੱਛੀ ਸਟੇਜ ਮੈਨੇਜ ਕਰ ਰਹੇ ਸੀ ਭਾਈ ਸਾਹਿਬ, ਇਹਨਾਂ ਨੇ ਦੱਸਿਆ ਕਿ ਜੋ ਟੀਚਰਾਂ ਨੂੰ ਕਦੀ ਟ੍ਰੇਨਿੰਗ ਲਈ ਕਦੀ ਨਹੀਂ ਬਾਹਰ ਭੇਜਿਆ ਗਿਆ ਸੀ, ਕਿ ਟੀਚਰਾਂ ਨੂੰ ਟ੍ਰੇਨਿੰਗ ਲਈ ਸਿੰਗਾਪੁਰ, ਹੋਰ ਕੰਟਰੀਆਂ ਦੇ ਵਿੱਚ ਜਿੱਥੇ ਜਿੱਥੇ ਭੇਜਿਆ ਗਿਆ, ਤੇ ਸਾਡੇ ਬੜੀ ਮਾਣ ਵਾਲੀ ਗੱਲ ਆ ਇਹ ਕਿ ਸਾਡੇ ਟੀਚਰਾਂ ਨੂੰ ਬਾਹਰ ਟ੍ਰੇਨਿੰਗ ਲਈ ਭੇਜਿਆ ਤੇ ਉਹ ਆ ਕੇ ਬੱਚਿਆਂ ਨੂੰ ਹੋਰ ਵੀ ਜ਼ਿਆਦਾ ਵਧੀਆ ਜਿਹੜੀ ਆ ਉਹ ਐਜੂਕੇਸ਼ਨ ਦੇਣਗੇ। ਕਲਾਸਰੂਮ ਵਧੀਆ ਨਹੀਂ ਸੀ ਜਾਂ ਪੱਖੇ ਨਹੀਂ ਲੱਗੇ ਸੀ ਜਾਂ ਕਿਤੇ ਵਾਸ਼ਰੂਮ ਨਹੀਂ ਸੀ, ਪਰ ਉਹ ਤਾਂ ਹੁਣ ਜ਼ਰੂਰਤਾਂ ਪੂਰੀਆਂ ਹੋਣੀਆਂ ਸ਼ੁਰੂ ਹੋ ਗਈਆਂ ਤੇ ਹੁਣ ਆਪਾਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈਏ। ਤੇ ਮੇਰੇ ਨਾਲ ਅੱਜ ਸਾਡੇ ਕੌਂਸਲਰ ਨੇ ਜਿਹੜੇ ਇੱਥੋਂ ਦੇ, ਮਨਜੀਤ ਕੌਰ ਜੀ, ਜਿਨ੍ਹਾਂ ਦਾ ਬਹੁਤ ਜਜ਼ਬਾ ਹੈ ਕੰਮ ਕਰਨ ਦਾ, ਉਹਨਾਂ ਦੇ ਹਸਬੈਂਡ ਵੀ ਨਾਲ ਆਏ ਨੇ। ਸਾਡੇ ਪ੍ਰਿੰਸੀਪਲ ਅਸ਼ੋਕ ਬਸਰਾ ਜੀ, ਜਿਨ੍ਹਾਂ ਦੇ ਸਕੂਲ ਨੂੰ ਦੇਖਿਓ ਜਾ ਕੇ ਤੁਸੀਂ ਜਮਸ਼ੇਰ ਦੇ ਵਿੱਚ, ਇੰਨਾ ਵਧੀਆ ਸਕੂਲ ਬਣਾਇਆ ਇਹਨਾਂ ਨੇ, ਤੇ ਉੱਥੇ ਤਾਂ ਆਪਣੇ ਆਪ ਦਿਲ ਕਰਦਾ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਐਡਮਿਸ਼ਨ ਕਰਾਈਏ। ਜਦੋਂ ਸਕੂਲ ਵਧੀਆ ਹੋਏਗਾ ਤੇ ਫਿਰ ਸਾਨੂੰ ਲੱਗੇਗਾ ਕਿ ਇੱਥੇ ਸਾਡਾ ਬੱਚਾ ਵਧੀਆ ਪੜ੍ਹ ਸਕਦਾ। ਤੇ ਜਦੋਂ ਸਕੂਲ ਦਾ ਹੀ ਪਹਿਲਾਂ ਕੁਛ ਨਹੀਂ ਸੀ ਮੂੰਹ ਸਿਰ, ਤੇ ਫਿਰ ਬੱਚਿਆਂ ਨੂੰ ਪੜ੍ਹਾਉਣ ਨੂੰ ਵੀ ਆਪਾਂ ਸੋਚਦੇ ਸੀਗੇ ਕਿ ਇੱਥੇ ਕਿੱਦਾਂ ਬੱਚਾ ਪੜ੍ਹਾਵਾਂਗੇ। ਪਰ ਹੁਣ ਸਾਰਿਆਂ ਅੱਗੇ ਬੇਨਤੀ ਆ ਕਿ ਆਪਾਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈਏ। ਜਿੰਨੀ ਵੀ ਇੱਥੋਂ ਟੀਮ ਆਈ ਆ, ਸਾਡੇ ਜੋਗਾ ਜੀ, ਸਾਡੇ ਬਲਾਕ ਪ੍ਰਧਾਨ ਮਨਦੀਪ ਜੀ, ਸਾਡੇ ਇਸ ਐਜੂਕੇਸ਼ਨ ਕਮੇਟੀ ਦੇ ਮੈਂਬਰ ਸੰਧੂ ਸਾਹਿਬ, ਜਿੰਨੇ ਵੀ ਪ੍ਰਧਾਨ ਸਾਹਿਬ, ਜਿੰਨੇ ਵੀ ਤੁਸੀਂ ਅੱਜ ਇੱਥੇ ਖਾਂਬਰੇ ਤੋਂ ਸਨਮਾਨਯੋਗ ਸ਼ਖਸੀਅਤਾਂ ਪਹੁੰਚੀਆਂ, ਮੈਂ ਤੁਹਾਡਾ ਧੰਨਵਾਦ ਵੀ ਕਰਦੀ ਹਾਂ, ਕਿਉਂਕਿ ਅੱਜ ਤੁਸੀਂ ਵੀ ਇਸ ਮੁਹਿੰਮ ਦਾ ਹਿੱਸਾ ਬਣੇ ਹੋ। ਤੁਸੀਂ ਵੀ ਆਪਣੇ ਜਿੰਨੇ ਵੀ ਆਸ ਪਾਸ ਦੇ ਲੋਕ ਨੇ, ਉਹਨਾਂ ਨੂੰ ਦੱਸੋ ਕਿ ਆਪਾਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਲਾਈਏ, ਕਿਉਂਕਿ ਇੱਥੋਂ ਹੀ ਬਹੁਤ ਵਧੀਆ ਐਜੂਕੇਸ਼ਨ ਮਿਲ ਸਕਦੀ ਆ। ਇਹ ਆਪਣੀ ਕਿਤੇ ਨਾ ਕਿਤੇ ਮਾਨਸਿਕਤਾ ਪਹਿਲਾਂ ਰਹੀ ਆ, ਕਿਉਂਕਿ ਸਕੂਲਾਂ ਦੇ ਹਾਲਾਤ ਬੜੇ ਮਾੜੇ ਸੀ, ਟੀਚਰਾਂ ਦੀ ਕਮੀ ਸੀ, ਤੇ ਉਹਦੇ ਕਰਕੇ ਫਿਰ ਸਕੂਲ ਕਈ ਤਾਂ
ਅੰਬਰਾਂ ਤੋਂ ਤਾਰੇ ਵੀ ਪਏ ਡਿੱਗਦੇ ਨੇ ਟੁੱਟ ਕੇ, ਅੰਬਰਾਂ ਤੋਂ ਤਾਰੇ ਵੀ ਪਏ ਡਿੱਗਦੇ ਨੇ ਟੁੱਟ ਕੇ। ਉਹ ਵੇਖ ਚੰਨ ਨੂੰ ਤਰੇਲੀ ਠੰਡੀ ਆਈ ਰਾਤ ਨੂੰ, ਵੇ ਅੱਗ ਪਾਣੀਆਂ ਜਹਾਨੀਆਂ ਮੈਂ ਲਾਈ ਰਾਤ ਨੂੰ, ਓਏ ਅੱਗ ਪਾਣੀਆਂ।
ਹਾਣ ਦਿਆ ਸਰਦਾਰਾ ਮੁੰਡਿਆ, ਹਾਣ ਦਿਆ, ਹਾਣ ਦਿਆ ਸਰਦਾਰਾ ਮੁੰਡਿਆ, ਹਾਣ ਦਿਆ। ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ। ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ। ਕੱਢ ਕਾਲਜਾ ਤੈਨੂੰ ਦਿੱਤਾ ਮਾਂ ਬਾਪ ਤੋਂ ਚੋਰੀ। ਚੁੱਕ ਲੋ ਬੰਤੋਂ ਨੂੰ, ਨਾ ਡਾਕਾ ਨਾ ਚੋਰੀ। ਚੁੱਕ ਲੋ ਬੰਤੋਂ ਨੂੰ, ਨਾ ਡਾਕਾ ਨਾ ਚੋਰੀ। ਚੁੱਕ ਲੋ ਬੰਤੋਂ ਨੂੰ, ਨਾ ਡਾਕਾ ਨਾ ਚੋਰੀ।
ਚੰਨ ਵਰਗੀ ਭਰਜਾਈ ਮੇਰਾ ਵੀਰ ਵਿਆਹ ਕੇ ਲਿਆਇਆ, ਬਈ ਹੱਥੀਂ ਉਹਦੇ ਛਾਪਾਂ ਛੰਨੇ।
ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਦਿਨ ਰਾਤ ਖੜੇ ਆ। ਬਾਕੀ ਅਸੀਂ ਸਾਡੇ ਇਸ ਹਲਕੇ ਦੀ ਮਾਨ ਮੈਡਮ ਰਾਜਵਿੰਦਰ ਕੌਰ ਥਿਆੜਾ ਜੀ, ਚੇਅਰਪਰਸਨ ਇੰਪਰੂਵਮੈਂਟ ਟਰਸਟ ਜਲੰਧਰ, ਬਹੁਤ ਹੀ ਪਾਰਟੀ ਦੇ ਸਪੋਰਟਸ ਮੈਨ ਹੈ, ਵੂਮਨ ਹੈ। ਉਹਨਾਂ ਨੇ ਤੁਹਾਨੂੰ ਪਾਰਟੀ ਦੀਆਂ ਗਤੀਵਿਧੀਆਂ ਦੱਸੀਆਂ। ਥੋੜੇ ਸਮੇਂ ਦੇ ਵਿੱਚ ਜਿੰਨਾ ਕੁ ਸਰਕਾਰਾਂ ਕਰ ਰਹੀਆਂ, ਬਹੁਤ ਵਧੀਆ ਕੀਤਾ।
ਇਹਦਾ ਕੰਮ ਕਰਾਂਗੇ ਤਾਂ ਇਹ ਜਿਹੜਾ ਹੈਗਾ ਸਰਕਾਰ ਦਾ ਜਿਹੜਾ ਅਮ, ਇੱਕ ਪ੍ਰੋਜੈਕਟ ਲਿਆ ਨਸ਼ਿਆਂ ਵਿਰੁੱਧ ਵਾਲਾ, ਕਾਮਯਾਬ ਹੋਣਾ। ਸੋ ਆਓ ਅੱਜ ਆਪਾਂ ਕਸਮ ਖਾਈਏ, ਜਿੱਥੇ ਸਰਕਾਰ ਸਰਕਾਰ ਤੁਸੀਂ ਹੋ।
ਪੰਜਾਬ ਸਿੱਖਿਆ ਕ੍ਰਾਂਤੀ ਦੇ ਅਧੀਨ ਹੁਨਰ ਸਿੱਖਿਆ ਸਕੂਲ ਦੇ ਤਹਿਤ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਚਾਲੀ ਸਕੂਲਾਂ ਨੂੰ ਇਹ ਹੁਨਰ ਸਿੱਖਿਆ ਪ੍ਰਦਾਨ ਕੀਤੀ ਗਈ ਹੈ, ਜਿਹਦੇ ਵਿੱਚ ਜਿਹਨਾਂ ਸਾਰਿਆਂ ਅੱਗੇ ਦੱਸ ਦਿੱਤਾ ਹੈਗਾ, ਜਲੰਧਰ ਜ਼ਿਲ੍ਹੇ ਦੇ ਸਿਰਫ ਦੋ ਸਕੂਲ ਨੇ ਜਿਨ੍ਹਾਂ ਨੂੰ ਇਹ ਸਿੱਖਿਆ ਦਿੱਤੀ ਗਈ ਹੈ, ਹੁਨਰ ਸਿੱਖਿਆ। ਇੱਕ ਹੈਗਾ Government Girl Senior Secondary School Phillaur ਤੇ ਦੂਸਰਾ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਖਾਂਬਰਾ, ਜਿਹੜਾ ਕਿ ਸਾਡਾ ਸਕੂਲ। ਅਸੀਂ ਆਪਣੀ ਸਰਕਾਰ ਦੇ, ਆਪਣੇ ਡਿਪਾਰਟਮੈਂਟ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਸਾਨੂੰ ਇਹ ਜਿਹੜਾ ਹੁਨਰ ਸਿੱਖਿਆ ਦਾ ਮੌਕਾ ਦਿੱਤਾ, ਕਿਉਂਕਿ ਸਾਡੇ ਬੱਚੇ ਜਿਹੜੇ ਹੈਗੇ ਨੇ, ਸਾਨੂੰ ਅੱਗੋਂ ਸਾਡੇ ਕੋਲ ਪਹਿਲਾਂ ਇੱਕ ਕੋਰਸ ਚੱਲਦਾ ਸੀਗਾ, ਉਹਨੂੰ ਇੱਕ ਪੂਰਾ ਸਟਰੀਮ ਬਣਾ ਦਿੱਤੀ ਗਈ ਹੈ, ਜਿਸ ਤਰ੍ਹਾਂ ਕਿ ਸਾਰਾ ਕੁਝ ਡਿਟੇਲ ਦੱਸ ਚੁੱਕੇ ਹੈਗੇ ਹਾਂ। ਮੈਂ ਅੱਜ ਦੇ ਮੁੱਖ ਮਹਿਮਾਨ ਸ਼੍ਰੀਮਤੀ ਰਾਜ
ਦੇਖਿਓ ਮੈਮ, ਸਰ ਆ ਦੇਖਿਓ ਇੱਧਰ।
ਢਿੱਲਾ ਕੰਮ ਹੈ, ਦਰਸ਼ਕ ਥੱਕ ਗਏ ਲੱਗਦਾ।
ਸਰ ਦੇਖਿਓ ਸਾਹਮਣੇ, ਸਰ ਦੇਖਿਓ ਸਾਹਮਣੇ।
ਤੁਸੀਂ ਦੇਖ ਰਹੇ ਹੋ Police Darpan ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖਾਂਬਰਾ ਵਿੱਚ ਇੱਕ ਪ੍ਰੋਗਰਾਮ ਹੈ ਜੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ। ਚਲੋ ਆਓ, ਇੱਥੇ ਰਾਜਵਿੰਦਰ ਕੌਰ ਥਿਆੜਾ ਜੀ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਮੈਮ ਜੀ, ਜਿੱਦਾਂ ਭਗਵ- ਭਗਵੰਤ ਮਾਨ ਸਾਹਿਬ ਜੀ ਨੇ ਸਿੱਖਿਆ ਕ੍ਰਾਂਤੀ ਸ਼ੁਰੂ ਕੀਤਾ ਔਰ ਬੱਚਿਆਂ ਨੂੰ ਸਿਖਲਾਈ ਜਿਹੜਾ ਕਿ ਇੱਥੇ ਬਿਊਟੀ ਪਾਰਲਰ ਦਾ ਕੋਰਸ, ਜਿਹੜੇ ਬਾਹਰ ਮਹਿੰਗੇ ਕੋਰਸ ਇੱਥੇ ਫ੍ਰੀ ਕੀਤੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਅ, ਸਾਡੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਸੋਚ ਆਏ, ਕਿਉਂਕਿ ਉਹਨਾਂ ਦੀ ਸੋਚ ਨੂੰ ਸਲਾਮ ਕਰਦੇ ਹਾਂ ਅਸੀਂ ਕਿ ਉਹਨਾਂ ਦੀ ਸੋਚ ਇੰਨੀ ਅੱਛੀ ਆ ਸਾਡੇ ਪੰਜਾਬ ਦੇ ਬੱਚਿਆਂ ਪ੍ਰਤੀ। ਜੇ ਸਰਕਾਰੀ ਸਕੂਲਾਂ ਦੀ ਗੱਲ ਕਰ ਲਈਏ, ਜਿਵੇਂ ਤੁਸੀਂ ਕੋਰਸ ਦੀ ਗੱਲ ਕੀਤੀ ਆ, ਐਜੂਕੇਸ਼ਨ ਦੇ ਨਾਲ ਨਾਲ ਦੇਖੋ ਸਾਡੇ ਬੱਚਿਆਂ ਨੂੰ ਜੇ ਸਰਕਾਰੀ ਸਕੂਲ ਦੇ ਵਿੱਚ ਹੀ ਇਹ ਕੋਰਸ ਕਰ ਲੈਣ ਬੱਚੇ ਤਾਂ ਸਾਡੇ ਬਹੁਤ ਵੱਡੀ ਗੱਲ ਆ ਸਾਡੇ ਲਈ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਮੈਂ ਧੰਨਵਾਦ ਵੀ ਕਰਦੀ ਹਾਂ, ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ ਦਾ ਧੰਨਵਾਦ ਕਰਦੀ ਹਾਂ, ਜੋ ਉਹਨਾਂ ਨੇ ਆ ਸਿੱਖਿਆ ਕ੍ਰਾਂਤੀ ਤਹਿਤ ਸਾਡੇ ਜਿਹੜੇ ਸਕੂਲਾਂ ਦਾ ਨਕਸ਼ ਨੁਹਾਰ ਹੀ ਬਦਲ ਕੇ ਰੱਖ ਦਿੱਤਾ। ਸੋ ਬਹੁਤ ਵਧੀਆ ਲੱਗਿਆ ਅੱਜ ਸਕੂਲ ਖਾਂਬਰਾ ਦੇ ਵਿੱਚ ਆਈ ਹਾਂ। ਸਾਡੇ ਪ੍ਰਿੰਸੀਪਲ, ਵਾਈਸ ਪ੍ਰਿੰਸੀਪਲ ਜੀਪੀ ਸਿੰਘ ਤੇ ਪ੍ਰਿੰਸੀਪਲ ਮਨਦੀਪ ਕੌਰ ਜੀ ਦੀ ਅਗਵਾਈ ਦੇ ਵਿੱਚ ਅੱਜ ਜੋ ਅ, ਸਕੂਲ ਚੱਲ ਰਿਹਾ, ਬਹੁਤ ਵਧੀਆ ਆ। ਅੱਜ ਅਸੀਂ ਕਲਾਸਰੂਮ ਦਾ ਉਦਘਾਟਨ ਕੀਤਾ ਤੇ ਬੜਾ ਅੱਛਾ ਲੱਗ ਰਿਹਾ ਇੱਥੇ ਆ ਕੇ।
ਧੰਨਵਾਦ।
Thank you.
ਦੇਖਿਆ ਮੈਡਮ, ਕਿੰਨਾ ਪਿਆਰ ਕਰਦੇ ਆ।